ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਅੱਜ ਸਾਡੇ ਕਿਸਾਨ ਕਾਂਗਰਸ ਦੇ ਸੈੱਲ ਵੱਲੋਂ, ਕਾਂਗਰਸ ਪਾਰਟੀ ਦਾ ਸਾਡਾ ਕਿਸਾਨ ਵਿੰਗ ਹੈ, ਉਹਦੇ ਪ੍ਰਧਾਨ ਆਲ ਇੰਡੀਆ ਸੁਖਪਾਲ ਸਿੰਘ ਖਹਿਰਾ ਸਾਹਿਬ ਤੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਕਿਸਾਨ ਕਾਂਗਰਸ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਸੰਧੂ ਮਿੱਠਾ ਵੀਰ, ਉਹਨਾਂ ਦੇ ਸੱਦੇ ਤੇ ਅੱਜ ਪੁੱਡਾ ਦਾ ਦਫ਼ਤਰ ਹੈ ਇੱਥੇ ਅਰਬਨ ਅਸਟੇਟ ਫੇਜ਼ ਟੂ, ਉਹਦੇ ਬਾਹਰ ਅਸੀਂ ਜਿਹੜੀ ਸਰਕਾਰ ਦੀ ਕਿਸਾਨ ਵਿਰੋਧੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਅਗੇਂਸਟ ਅੱਜ ਅਸੀਂ ਇੱਥੇ ਸਾਰੇ ਧਰਨਾ ਦੇਣ ਆਏ ਆ, ਸਰਕਾਰ ਨੂੰ ਜਗਾਉਣ ਆਏ ਆ, ਵਾਰਨ ਕਰਨ ਆਏ ਆ ਵੀ ਕਿਸਾਨਾਂ ਦੇ ਨਾਲ ਸਰਕਾਰ ਪੰਗਾ ਨਾ ਲਏ, ਕਿਉਂਕਿ ਇਹ ਪੰਜਾਬ ਦੇ ਕਿਸਾਨ ਨੇ। ਪੰਜਾਬੀ ਜੇ ਮੋਦੀ ਦੇ ਗੋਡੇ ਲਵਾ ਸਕਦੇ ਆ ਕਿਸਾਨ ਅੰਦੋਲਨ ਕਰਕੇ, ਤਾਂ ਇਹ ਤਾਂ ਫਿਰ ਕੇਜਰੀਵਾਲ ਐਂਡ ਪਾਰਟੀ ਹੈ, ਦਿੱਲੀ ਦੀ ਭਗੌੜੇ ਲੋਕ ਨੇ ਜਿਹੜੇ ਪੰਜਾਬ 'ਚ ਆ ਕੇ ਕਬਜ਼ਾ ਕਰਨਾ ਚਾਹੁੰਦੇ ਨੇ। ਪੰਜਾਬ ਦੇ ਕਿਸਾਨ ਕਦੀ ਵੀ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦੇਣਗੇ। ਪੰਜਾਬ ਪੰਜਾਬੀਆਂ ਦੀ ਪਿੱਠ ਦੇ ਵਿੱਚ ਇਹਨਾਂ ਨੇ ਛੁਰਾ ਮਾਰਿਆ, ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ, ਪਰ ਇਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਵਾੜ ਖੇਤ ਨੂੰ ਖਾਣ ਲੱਗੀ, ਇਹ ਵਾੜ ਹੀ ਖੇਤ ਨੂੰ ਖਾਣ ਲੱਗੀ ਹੈ। ਸੋ ਇਹਨਾਂ ਨੂੰ ਅਸੀਂ ਭਜਾ ਕੇ ਦਮ ਲਵਾਂਗੇ ਤੇ ਸਾਡੇ ਕਿਸਾਨਾਂ ਦੀਆਂ ਸਾਡੀਆਂ ਉਪਜਾਊ ਜ਼ਮੀਨਾਂ, ਜਿਹੜੀਆਂ ਅਸੀਂ ਮਾਂ ਕਹਿੰਦੇ ਆ ਜ਼ਮੀਨ ਨੂੰ ਆਪਣੀ ਨੂੰ, ਸਾਡੀ ਮਾਂ ਹੈ, ਅਸੀਂ ਇਹੋ ਜਿਹਿਆਂ ਦੇ ਹੱਥਾਂ 'ਚ ਨਹੀਂ ਜਾਣ ਦੇਵਾਂਗੇ। ਅਸੀਂ ਉਹਨੂੰ ਪੁਰਜੋਰ ਵਿਰੋਧ ਕਰਾਂਗੇ। ਅੱਜ ਵਿਰੋਧ ਕਰਨ ਅਸੀਂ ਇੱਥੇ ਸਾਡੀ ਸਾਰੀ ਜਿਹੜੀ ਕਾਂਗਰਸ ਹੈ ਉਹ ਇਕੱਠੀ ਹੋਈ ਹੈ ਜ਼ਿਲ੍ਹੇ ਦੀ, ਤੇ ਅਸੀਂ ਇੱਧਰ ਧਰਨੇ 'ਚ ਜਾ ਰਹੇ ਹਾਂ।